ਸ਼੍ਰੀ fatehgarhsahib 'ਚ ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਦੀ ਮੌਤ ਹੋ ਗਈ ਹੈ, ਜਦਕਿ ਦੋ ਹੋਰ ਫੱਟੜ ਨੇ। ਹਾਦਸੇ ਦੇ ਵਿੱਚ ਜ਼ਿੰਬਾਬਵੇ ਮੂਲ ਦੇ ਕੈਲਟਨ ਟੀਨੋਟੋਡਾ ਮਵਾਵੁਕਾ ਦੀ ਜਾਨ ਚਲੀ ਗਈ ਹੈ, ਜੋ ਖੰਨਾ ਵਿਖੇ ਪੜ੍ਹਾਈ ਕਰ ਰਿਹਾ ਸੀ। ਦਰਅਸਲ ਇਹ ਨੌਜਵਾਨ ਦਿੱਲੀ ਹਵਾਈ ਅੱਡੇ ਤੋਂ ਆਪਣੇ ਦੋ ਦੋਸਤਾਂ ਨੂੰ ਰਿਸੀਵ ਕਰਨ ਗਿਆ। ਜਦੋਂ ਦਿੱਲੀ ਹਵਾਈ ਅੱਡੇ ਤੋਂ ਕਾਲਜ ਵੱਲ ਨੂੰ ਵਾਪਸ ਆ ਰਿਹਾ ਸੀ ਤਾਂ ਨਬੀਪੁਰ ਦੇ ਪੈਟਰੋਲ ਪੰਪ ਨਜ਼ਦੀਕ ਪਹੁੰਚਣ ਤੇ ਉਹਨਾਂ ਵਾਲੀ ਕੈਬ ਦੇ ਚਾਲਕ ਨੇ ਇੱਕ ਅਣਪਛਾਤੇ ਟਰੱਕ ਪਿੱਛੇ ਲਿਆ ਕੇ ਗੱਡੀ ਮਾਰੀ। ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਉਸ ਦੇ ਦੋ ਦੋਸਤ ਜ਼ਖਮੀ ਦੱਸੇ ਜਾ ਰਹੇ ਨੇ।
ਏਅਰਪੋਰਟ ਤੋਂ ਆ ਰਹੇ ਸੀਗੇ। ਇੱਕ ਇਹਨਾਂ ਦਾ ਸਟੂਡੈਂਟ ਪੜ੍ਹਦਾ ਸੀਗਾ ਗੁਲਜ਼ਾਰ ਯੂਨੀਵ ਇੰਸਟੀਚਿਊਟ ਖੰਨੇ, ਅਤੇ ਤਿੰਨ ਜਿਹੜੇ ਸੀਗੇ ਉਹ ਸਿਟੀ ਯੂਨੀਵਰਸਿਟੀ ਉੱਥੇ ਪੜ੍ਹਦੇ ਸੀਗੇ ਲੁਧਿਆਣੇ। ਇਹਨਾਂ 'ਚੋਂ ਜਿਹੜਾ ਕਾਰ ਡਰਾਈਵਰ ਸੀਗੇ, ਉਹਨੇ ਟਰੱਕ ਦੇ ਪਿੱਛੇ ਕਾਰ ਮਾਰਤੀ। ਉਹਦੇ ਕਰਕੇ ਇਹਦੇ ਜਿਹੜਾ ਅ, ਇੱਕ ਸਟੂਡੈਂਟ ਜਿਹੜਾ ਗੁਲਜ਼ਾਰ 'ਚ ਪੜ੍ਹਦਾ ਸੀਗਾ, ਉਹਦੀ ਮੌਕੇ 'ਤੇ ਡੈਥ ਹੋ ਗਈ।
ਤੇ ਜ਼ਖਮੀ ਕਿੰਨੇ ਹੋਏ ਨੇ ਇਹਦੇ ਵਿੱਚ?
ਜ਼ਖਮੀ ਦੋ ਹੋਏ।
ਕਿੱਥੇ ਕੁ ਹੋਇਆ ਹਾਦਸਾ?
ਇਹ ਹਾਦਸਾ ਰੰਧ- ਅ, ਰੰਧਾਵਾ ਹੈਗਾ ਪੈਟਰੋਲ ਪੰਪ ਨਬੀਪੁਰ ਦੇ ਲਾਗੇ, ਉੱਥੇ ਹੋਇਆ ਜੀ।
ਓਕੇ, ਕੀ ਕੀ ਨਾਮ ਨੇ ਮ੍ਰਿਤਕ ਦੇ?
ਇਹਦਾ ਹੈਗਾ ਇੱਕ ਮਰਿਆ ਇਹਦਾ ਹੈਗਾ ਕਾਰਲਟਨ, ਕਾਰਲਟਨ ਨਾਮ ਹੈ ਇਹਦਾ।
ਜਿਹੜਾ ਮਰਿਆ ਹੈਗਾ?
ਟ- ਟ- ਇਹ ਹੈਗੇ ਜ਼ਿੰਬਾਬਵੇ ਦੇ ਹੈਗੇ।
ਓਕੇ, ਕਿਹੜੀ ਜਗ੍ਹਾ ਤੇ ਹੈ? ਓਕੇ, ਉਹ ਜਿਹੜੇ ਜ਼ਖਮੀ ਹੋਏ ਨੇ?
ਜ਼ਖਮੀ ਉਹ ਹੈਗੇ ਆ, ਉਹ ਉਹ ਵੀ ਜ਼ਿੰਬਾਬਵੇ ਦੇ ਆ, ਉਹ ਫਸਟ ਟਾਈਮ ਆਏ ਆ ਇੱਧਰ।
ਕੀ ਨਾਮ ਕੀ ਹੈ, ਨਾਮ ਪਤਾ ਲੱਗਾ ਕੁਛ?
ਉਹਨਾਂ ਦੇ ਨਾਂ ਹੈਗੇ ਆ, ਇਹ ਤਿੰਨ ਸਟੂਡੈਂਟ ਸੀਗੇ, ਉਹਦੇ ਚੋਂ ਇੱਕ ਲ- ਹੈਗੀ ਆ ਫੀਮੇਲ ਚੈਮੂ, ਦੂਸਰੀ ਹੈਗਾ ਇੱਕ ਨਿਊਟਨ ਤੇ ਇੱਕ ਫਾਰਚੂਨ। ਇਹ ਤਿੰਨ ਸੀ ਨੇ।
ਠੀਕ, ਜ਼ਖਮੀ ਦੋ ਹੋਏ ਨੇ, ਇੱਕ ਦੀ ਡੈਥ ਹੋਈ ਹੈ।
ਇੱਕ ਦੀ ਡੈਥ ਹੋਈ।
ਠੀਕ ਹੈ, ਕਾਰਵਾਈ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ ਹੈ?
ਇਹ ਜਿਹੜਾ ਕਾਰ ਡਰਾਈਵਰ ਸੀਗਾ, ਉਹਦੇ ਖਿਲਾਫ ਹੋਇਆ।
ਠੀਕ, ਕੀ ਨਾਮ ਕੀ ਹੈ ਉਹਦਾ?
ਉਹਦਾ ਨਾਮ ਹੈਗਾ ਕਰਮਜੀਤ ਸਿੰਘ, ਸਨ of Chamkaur Singh, ਲੁਧਿਆਣੇ ਦਾ।
ਜੀ।